ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ ਆ, ਤੇਰਾਂ ਮਾਡਲ ਆ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਇਆ ਰੇਟ ਆ। ਟਰੈਕਟਰ ਬਹੁਤ ਸਾਫ ਆ, ਪੂਰਾ ਓਰੀਜਨਲ ਪਿਆ ਨਵਾਂ। ਟਾਇਰ ਵੀ ਚੰਗੇ ਆ, ਟਾਇਰ ਹੈਗੇ ਮਗਰਲੇ ਸੱਠ ਪੈਂਹਠ ਪੈਸੇ ਟਾਇਰ, ਮੂਹਰਲੇ ਟਾਇਰ ਵੀ ਅੱਧੇ ਹੈਗੇ ਆ। ਟਰੈਕਟਰ ਸਾਫ ਬਹੁਤ ਆ, ਥ੍ਰੀ ਸਪੀਡ ਕਰਾਇਆ ਪਿਆ, ਰੰਗ ਰੁੰਗ ਪੂਰਾ ਚੰਗਾ ਪਿਆ, ਡਬਲ ਡਿਸਟ੍ਰੀਬਿਊਟਰ ਵੀ ਲੱਗਾ। ਮਹਿੰਦਰਾ ਪੰਜ ਸੌ ਪਝੱਤਰ ਆ, ਚੌਦਾਂ ਮਾਡਲ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਆ। ਟਾਇਰ ਹੈਗੇ ਸੱਤਰ ਪਝੱਤਰ ਪੈਸੇ, ਮੂਹਰਲੇ ਟਾਇਰ ਵੀ ਚੰਗੇ ਪਏ ਆ। ਇਹ ਵੀ ਟਰੈਕਟਰ ਪੂਰਾ ਸਾਫ ਆ, ਪੂਰਾ ਨਵਾਂ ਪਿਆ, ਬੰਪਰ ਪੂਰਾ ਵਧੀਆ ਲੱਗਿਆ ਵਾ, ਪੂਰਾ ਸਾਫ ਆ ਟਰੈਕਟਰ ਵੀ। ਆ ਬਾਰਾਂ ਮਾਡਲ ਆ ਸਵਰਾਜ, ਚਾਰ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਆ ਇਹਦਾ, ਅੱਠ ਸੌ ਪਚਵੰਜਾ। ਟਾਇਰ ਹੈਗੇ ਇਹਦੇ ਵੀ ਸੱਠ ਕੁ ਪੈਸੇ, ਅੱਧਿਓਂ ਜ਼ਿਆਦੇ ਆ ਟਾਇਰ। ਟਰੈਕਟਰ ਇਹ ਵੀ ਪੂਰਾ ਸਾਫ ਆ, ਡਬਲ ਡਿਸਟ੍ਰੀਬਿਊਟਰ ਲੱਗਾ, ਰੰਗ ਰੁੰਗ ਪੂਰਾ ਵਧੀਆ ਪਿਆ ਓਰੀਜਨਲ ਨਾਲ ਦਾ। ਫਾਰਮ ਟਰੈਕ ਸੱਠ ਪੰਜ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਰੁਪਇਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ। ਟਾਇਰ ਇਹਦੇ ਪੂਰੇ ਚੰਗੇ ਪਏ, ਅੱਸੀ ਪੈਸੇ ਟਾਇਰ ਆ, ਅੱਸੀ ਪਚਾਸੀ ਪੈਸੇ ਟਾਇਰ ਆ। ਪੂਰਾ ਸਾਫ ਆ ਟਰੈਕਟਰ ਓਰੀਜਨਲ, ਮਗਰਾਟ ਬਹੁਤ ਵਧੀਆ ਪਿਆ, ਛਤਰੀ ਛੁਤਰੀ ਲੱਗੀ ਪੂਰੀ ਚੰਗੀ, ਸਾਫ ਆ ਪੂਰਾ ਟਰੈਕਟਰ। ਮੂਹਰਲੇ ਟਾਇਰ ਵੀ ਚੰਗੇ ਪਏ ਆ।
ਅਰਜਨ ਛੇ ਸੌ ਪੰਜ, ਤੇਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਹੈਗੇ ਆ ਸੱਠ ਕੁ ਪੈਸੇ। ਟਰੈਕਟਰ ਇਹ ਵੀ ਪੂਰਾ ਸਾਫ਼ ਪਿਆ, ਰੰਗ ਰੁੰਗ ਪੂਰਾ ਚੰਗਾ ਪਿਆ ਨਾਲ ਦਾ ਓਰੀਜਨਲ। ਮੂਹਰਲੇ ਟਾਇਰ ਵੀ ਹੈਗੇ ਅੱਧੇ ਅੱਧਿਓਂ ਜ਼ਿਆਦਾ ਹੀ ਆ। ਛੱਤੀ ਸੌ ਫੋੜ ਆ ਤਿਆਰ ਕੀਤਾ ਹੋਇਆ, ਬਾਨਵੇਂ ਮਾਡਲ ਆ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਰੇਟ ਆ। ਪੂਰਾ ਵਧੀਆ ਤਿਆਰ ਕੀਤਾ ਵਾ, ਡੈਕ ਡੁੱਕ ਛਤਰੀ ਛਤਰੀ ਪੂਰੀ ਸੋਹਣੀ ਲੱਗੀ ਹੈ, ਬੰਪਰ ਪੂਰਾ ਸੋਹਣਾ ਲੱਗਾ, ਰੰਗ ਰੁੰਗ ਪੂਰਾ ਚੰਗਾ ਹੋਇਆ ਵਾ ਟੂਕੇ ਦਾ। ਟਾਇਰ ਚਾਰੇ ਨਵੇਂ ਆ, ਟਰੈਕਟਰ ਪੂਰਾ ਸੋਹਣਾ ਬਣਿਆ ਵਾ। ਭਾਈ ਕਿੱਥੇ ਕਿਤੇ ਛੱਡਣਾ ਟਰੈਕਟਰ ਆਪਾਂ ਇਹ?
ਇਹ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਾਂਗੇ ਜੀ।
ਇੱਕ ਲੱਖ ਪਚਾਸੀ ਹਜ਼ਾਰ ਦਾ ਦੇ ਦਿਆਂਗੇ। ਕਿਹੜਾ ਪਿੰਡ ਆਪਣਾ?
ਰਾਜਿਆਣਾ ਪਿੰਡ ਹੈ ਜੀ।
ਰਾਜੇਆਣਾ, ਠੀਕ ਆ। ਤੁਸੀਂ ਆਪ ਤਿਆਰ ਕਰਦੇ ਟਰੈਕਟਰ ਨਾ?
ਹਾਂਜੀ, ਕਰਵਾ ਕੇ ਕਰਵਾਉਂਦੇ ਜੀ।
ਕਰਵਾਉਨੇ ਆ।
ਹਾਂਜੀ।
ਤੇ ਇੰਜਣ ਗੇਅਰ ਦਾ ਓਕੇ ਆ ਬਾਈ ਜਮਾਂ?
ਜਮਾ ਉੱਤੇ ਵਾਹ ਕੇ ਲੈ ਜਾਣ, ਚੈੱਕ ਕਰ।
ਅੱਛਾ, ਤੇ ਇੰਜਣ ਗੇਅਰ ਲੈਫਟ ਜਮਾਂ ਸਾਰਾ ਓਕੇ ਆ?
ਹਾਂਜੀ, ਗਾਰੰਟੀ ਹੋ। ਸਾਰਾ ਓਕੇ ਆ ਜੀ।
ਠੀਕ ਆ।
ਇਹ ਬਾਨਵੇਂ ਆ ਜੀ।
ਬਾਈ ਆਪਣਾ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸਤਵੰਜਾ
ਹਾਂਜੀ, ਚੁਰਾਨਵੇਂ ਛੇ ਸਤਵੰਜਾ ਚੌਦਾਂ ਇੱਕ ਸੌ ਅੱਠ ਚੌਦਾਂ ਇੱਕ ਸੌ ਇੱਕ, ਠੀਕ ਹੈ ਜੀ।
ਚੌਦਾਂ ਇੱਕ ਸੌ ਇੱਕ। ਇੱਕ ਸੌ ਇੱਕ। ਰਾਜਿਆਣਾ ਪਿੰਡ ਹੈ ਜੀ।
ਰਾਜਿਆਣਾ। ਉਨਾਹਠ ਗਿਆਰਾਂ ਚੁਰਾਨਵੇਂ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ, ਪੰਜਾਬ ਨੰਬਰ ਆ। ਮੂਹਰਲੇ ਟਾਇਰ ਘਸੇ, ਮਗਰਲੇ ਟਾਇਰ ਪੂਰੇ ਚੰਗੇ ਹੈਗੇ, ਸੱਤਰ ਪਝੱਤਰ ਪੈਸੇ। ਤੇ ਟਰੈਕਟਰ ਵੀ ਪੂਰਾ ਸਾਫ਼ ਪਿਆ। ਮੈਸੀ ਦੋ ਸੌ ਇਕਤਾਲੀ ਆ, ਦੋ ਹਜ਼ਾਰ ਮਾਡਲ, ਦੋ ਲੱਖ ਛੱਬੀ ਹਜ਼ਾਰ ਰੁਪਈਆ ਰੇਟ ਦਾ, ਡਬਲ ਕਲੱਚ ਆ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਹੈਗੇ ਅੱਧਿਓਂ ਘੱਟ ਆ। ਟਰੈਕਟਰ ਸੁੱਕਾ, ਬੰਪਰ ਬੰਪਰ ਲੱਗਾ ਪੂਰਾ ਸੋਹਣਾ।
ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਮਾਡਲ ਆ, ਦੋ ਲੱਖ ਵੀਹ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਮਗਰਲੇ ਅੱਧਿਓਂ ਘੱਟ ਆ, ਚਾਲੀ ਕੁ ਪੈਸੇ ਟਾਇਰ ਆ ਤੇ ਮੂਹਰਲੇ ਟਾਇਰ ਘਸੇ ਵੇ ਆ। ਟਰੈਕਟਰ ਨੂੰ ਸਾਫ਼ ਪਿਆ ਪੂਰਾ, ਬਾਡੀ ਲਾਈਨ ਦਾ ਕੋਈ ਲੀਕਿੰਗ ਲੂਕਿੰਗ ਹੈ ਨਹੀਂ ਗੀ। ਫਾਰਮ ਟਰੱਕ ਸੱਠ ਆ, ਨੌ ਮਾਡਲ, ਸਾਢੇ ਤਿੰਨ ਲੱਖ ਰੁਪਈਆ ਰੇਟ ਇਹਦਾ। ਟਾਇਰ ਮਗਰਲੇ ਹੈਗੇ ਸੱਤਰ ਪਝੱਤਰ ਪੈਸੇ, ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। ਟਰੈਕਟਰ ਪੂਰਾ ਸਾਫ਼ ਆ, ਓਰੀਜਨਲ ਪਿਆ, ਰੰਗ ਰੁੰਗ ਪੂਰਾ ਸਾਫ਼ ਆ ਟਰੈਕਟਰ। ਡਿਸਟ੍ਰੀਬਿਊਟਰ ਵੀ ਲੱਗਾ ਹੋਇਆ। ਅਠਾਰਾਂ ਮਾਡਲ ਆ, ਫਾਰਮ ਟਰੱਕ ਸੱਠ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਵੀ ਮਗਰਲੇ ਪੂਰੇ ਚੰਗੇ, ਸੱਠ ਪੈਂਹਠ ਪੈਸੇ ਟਾਇਰ ਆ, ਮੂਹਰਲੇ ਟਾਇਰ ਵੀ ਹੈਗੇ ਅੱਧੇ ਕੁ। ਟਰੈਕਟਰ ਇਹ ਵੀ ਪੂਰਾ ਸਾਫ਼, ਜਮਾਂ ਓਰੀਜਨਲ ਪਿਆ। ਡਬਲ ਡਿਸਟ੍ਰੀਬਿਊਟਰ ਲੱਗਾ ਆ। ਸੋਲਾਂ ਮਾਡਲ ਆ, ਫਾਰਮ ਟਰੱਕ ਸੱਠ, ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ। ਟਾਇਰ ਟੂਰ ਪੂਰੇ ਸੋਹਣੇ ਆ ਟਰੈਕਟਰ ਦੇ ਹੈਗੇ, ਮਗਰਲੇ ਟਾਇਰ ਵੀ ਸੱਤਰ ਪਝੱਤਰ ਪੈਸੇ, ਮੂਹਰਲੇ ਟਾਇਰ ਵੀ ਨਵੇਂ ਹੀ ਆ। ਟਰੈਕਟਰ ਨਵਾਂ ਪਿਆ, ਪੂਰਾ ਸਾਫ਼।